ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਸਨਮੁਖ, ਸਰੋਤਿਆਂ ਦੇ ਸਨਮੁਖ ਇੱਕ ਹੋਰ ਨਵਾਂ ਸੱਚ ਲੈ ਕੇ ਆਏ ਆ। ਬਾਦਲ ਦੀਆਂ ਜਿਹੜੀਆਂ ਕਰੀਆਂ ਹੋਈਆਂ ਕਰਤੂਤਾਂ ਦੇ ਉੱਤੇ ਜਿਹੜੇ ਨਿੱਤ ਨਵੇਂ ਖੁਲਾਸੇ ਹੋ ਰਹੇ ਨੇ, ਜਿਹੜੇ ਕਿ ਬਾਦਲ ਨੇ ਆਪਦੇ ਰਾਜ ਦੇ ਵਿੱਚ ਉਹ ਲੋਕ ਲੋਕਾਂ ਦੇ ਨਾਲ ਬਹੁਤ ਵਿਤਕਰੇ ਕੀਤੇ ਨੇ, ਬਹੁਤ ਮਨ ਮਾਨੀਆਂ ਕੀਤੀਆਂ ਨੇ, ਸਿੱਖ ਕੌਮ ਦਾ ਜਿਹੜਾ ਬੜਾ ਵੱਡਾ ਨੁਕਸਾਨ ਕੀਤਾ। ਇੱਕ ਆਪਾਂ ਤੁਹਾਨੂੰ ਅੱਜ ਹੋਰ ਸੱਚ ਦੇ ਵੱਲ, ਜਿਹੜਾ ਸ਼ਾਇਦ ਤੁਸੀਂ ਨਾ ਸੁਣਿਆ ਹੋਵੇ, ਤੇ ਉਹਦੇ ਵੱਲ ਆਪਾਂ ਲੈ ਕੇ ਜਾ ਰਹੇ ਹਾਂ। ਤੇ ਵੀਡੀਓ ਨੂੰ ਪੂਰੀ ਸ਼ੇਅਰ ਕਰਿਓ ਤੇ ਵੀਡੀਓ ਨੂੰ ਪੂਰਾ ਸੁਣਿਓ। ਪੂਰਾ ਸੁਣ ਕੇ ਫਿਰ ਆਪਣੇ ਕਮੈਂਟ ਬਾਕਸ ਦੇ ਵਿੱਚ ਜਵਾਬ ਦਿਓ, ਤਾਂ ਕਿ ਆਪਾਂ ਤੁਹਾਡੇ ਜਿਵੇਂ ਸਰੋਤਿਆਂ ਦੇ ਹੁਣ ਵਿਚਾਰ ਆਏ ਨੇ, ਸਰੋਤਿਆਂ ਨੇ ਦੱਸਿਆ ਕਿ ਆਹ ਕੁਝ ਬਾਦਲ ਕਿਆਂ ਨੇ ਕੀਤਾ, ਉਹਨੂੰ ਲੈ ਕੇ ਸਨਮੁਖ ਹੋਇਆ ਤੁਹਾਡੇ ਨਾਲ। ਅੱਜ ਗੱਲ ਕਰਦੇ ਹਾਂ ਆਪਾਂ ਕਿ ਇੱਕ ਪੁਲਿਸ ਅਫਸਰ ਨੇ ਦੱਸਿਆ, ਵੈਸੇ ਤਾਂ ਬਹੁਤ, ਪਰ ਹੁਣ ਜਿਹੜੇ ਪ੍ਰਗਟਾਵੇ ਹੋ ਰਹੇ ਨੇ ਕਿ ਪੁਲਿਸ ਅਫਸਰ ਨੇ ਦੱਸਿਆ ਕਿ ਕਿਵੇਂ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਤੇ ਇੱਕ ਹੋਰ ਸਿੰਘ ਦੀ ਸਟੋਰੀ ਬਣਾਈ ਗਈ ਪੁਲਿਸ ਵੱਲੋਂ ਕਿ ਅਸੀਂ ਜੀ ਇਹ ਫੜ ਕੇ ਲਿਆਂਦਾ ਸੀ ਜਥੇਦਾਰ ਗੁਰਦੇਵ ਸਿੰਘ ਕੌਂਕੇ, ਤਾਂ ਉਹ ਸਾਥੋਂ ਛੁਡਾਉਣ ਦੇ ਵਿੱਚ ਸਫਲ ਹੋ ਗਿਆ, ਉਹ ਸਾਥੋਂ ਭੱਜ ਗਿਆ। ਸਟੋਰੀ ਘੜੀ ਗਈ, ਸਮਾਂ ਬੀਤਦਾ ਗਿਆ, ਪ੍ਰਕਾਸ਼ ਬਾਦਲ ਦੀ ਸਰਕਾਰ ਵੀ ਆ ਗਈ, ਪਰ ਜਿਹੜੀ ਗੁਰਦੇਵ ਸਿੰਘ ਕੌਂਕੇ ਦੀ ਸੀ ਉਹ ਰਿਪੋਰਟ ਬਾਦਲ ਨੇ ਵੀ ਦੱਬੀ ਰੱਖੀ। ਇੱਥੋਂ ਮਰ ਗਿਆ, ਚਲਿਆ ਗਿਆ ਦੁਨੀਆ ਤੋਂ, ਪਰ ਹੁਣ ਜਿਹੜੀਆਂ ਪਰਤਾਂ ਜਿਹੜੀਆਂ ਖੁੱਲਣ ਲੱਗੀਆਂ ਨੇ, ਉਹ ਬਾਦਲ ਕਿਆਂ ਦਾ ਜਿਹੜਾ ਖਹਿੜਾ ਨਹੀਂ ਛੱਡਣਗੀਆਂ। ਹੁਣ ਆਪਾਂ ਗੱਲ ਕਰਦੇ ਹਾਂ ਉੱਨੀ ਸੌ ਛਿਆਸੀ ਦੇ ਵਿੱਚ, ਚੁਰਾਸੀ ਦੇ ਵਿੱਚ ਜਿਹੜਾ ਸਭ ਕੁਝ ਵਾਪਰਿਆ, ਤੁਹਾਨੂੰ ਭਲੀ ਭਾਂਤ ਤੁਸੀਂ ਜਾਣਿਓ ਕਾਂਗਰਸ ਦੀ ਸਰਕਾਰ ਇੰਦਰਾ ਗਾਂਧੀ ਨੇ ਸਿੱਖਾਂ ਦੇ ਨਾਲ ਕੀ ਕੀ ਧਰੋਹ ਕਮਾਇਆ। ਤੇ ਉਸ ਦੇ ਵਿੱਚ ਤੁਹਾਨੂੰ ਥੋੜ੍ਹੀ ਜਿਹੀ ਇੱਕ ਗੱਲ ਐਡ ਕਰਦੇ ਹਾਂ ਕਿ ਉਸ ਸਮੇਂ ਦਾ ਜਿਹੜਾ ਡੀਸੀ ਸੀ ਅੰਮ੍ਰਿਤਸਰ ਦੇ ਵਿੱਚ ਲੱਗਿਆ ਸੀ, ਉਸਨੇ ਦਸਤਖਤ ਕਰਨ ਤੋਂ ਮਨ੍ਹਾ ਕਰ ਦਿੱਤੇ ਸੀ, ਕਿਉਂਕਿ ਜਦੋਂ ਪੁਲਿਸ ਅਫਸਰ ਜਾਂ ਕੋਈ ਸਿਵਲ ਅਫਸਰ ਲੱਗੇ ਹੁੰਦੇ ਨੇ, ਡੀਐਸਪੀ, ਐਸਐਸਪੀ, ਜਿਵੇਂ ਆਪਣਾ ਮੁੱਖ ਮੰਤਰੀ ਸੀ ਉਦੋਂ ਗਿਆਨੀ ਜੈਲ ਸਿੰਘ, ਤੇ ਇੰਦਰਾ ਦੀ ਤਾਕਤ ਨਹੀਂ ਪੈਂਦੀ ਸੀ ਕਿ ਜੇ ਮੁੱਖ ਮੰਤਰੀ ਸਾਈਨ ਨਾ ਕਰਦਾ ਕਿ ਉਹ ਦਰਬਾਰ ਸਾਹਿਬ ਤੇ ਹਮਲਾ ਕਰ ਜਾਂਦੀ, ਜਾਂ ਜਿਸ ਤਰ੍ਹਾਂ ਲੋਕ ਆ ਹੁਣ ਦਿੱਲੀ ਧਰਨੇ ਦੇ ਵਿੱਚ ਆਪਣਾ ਕਿਸਾਨ ਮੋਰਚਾ ਜੋ ਲੱਗਿਆ ਸੀ, ਇਸ ਤਰ੍ਹਾਂ ਪਿੰਡਾਂ ਦੇ ਵਿੱਚ ਉੱਠ ਖੜ੍ਹਦੇ ਤਾਂ ਸਿੱਖ ਕੌਮ ਦਾ ਨੁਕਸਾਨ ਨਹੀਂ ਹੋਣਾ ਸੀ। ਪਰ ਬਦਕਿਸਮਤੀ ਇਹ ਹੈ ਕਿ ਜਦੋਂ ਬਾਦਲ, ਬਰਨਾਲਾ, ਟੌਹੜਾ, ਲੌਂਗੋਵਾਲ, ਤਲਵੰਡੀ, ਜਿਹੜੀ ਹੋਰ ਇਹਨਾਂ ਦੀ ਖਾਸ ਜਿਹੜੀ ਜੁੰਡਲੀ ਸੀ, ਰਾਮੂਵਾਲੀਆ ਹੋ ਗਿਆ, ਕਾਫੀ ਜਿਹੜੇ ਇਹਨਾਂ ਦੇ ਇਹਨਾਂ ਨੇ ਜਿਹੜਾ ਲਿਖ ਲਿਖ ਚਿੱਠੀਆਂ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ। ਉਸ ਜਦੋਂ ਡੀਸੀ ਵੱਲੋਂ ਜਵਾਬ ਦਿੱਤਾ ਗਿਆ, ਉਸ ਡੀਸੀ ਨੇ ਦੋ ਮਹੀਨੇ ਦੀ ਛੁੱਟੀ ਲੈ ਕੇ ਉਹ ਚਲਿਆ ਗਿਆ। ਫਿਰ ਬਾਦਲ ਨੇ ਆਪਣਾ ਕੋਈ ਰਿਸ਼ਤੇਦਾਰ ਜਿਹੜਾ ਕੋਈ ਇਹਨਾਂ ਦਾ ਡੀਸੀ ਸੀ, ਉਹਨੂੰ ਅੰਮ੍ਰਿਤਸਰ ਲਾਇਆ, ਉਹ ਤੋਂ ਸਾਈਨ ਕਰਵਾਏ ਤੇ ਬਾਅਦ ਚ ਵੱਡੇ ਅਹੁਦੇ ਵੀ ਦਿੱਤੇ। ਇਹ ਸੀ ਚੁਰਾਸੀ। ਚੁਰਾਸੀ ਤੋਂ ਬਾਅਦ ਉੱਨੀ ਸੌ ਛਿਆਸੀ ਦੇ ਵਿੱਚ ਅਕਾਲੀ ਦਲ ਬਾਦਲ, ਅਕਾਲੀ ਤੇ ਬਾਦਲ ਇਹ ਦੋ ਪੁਆਇੰਟ ਬਣਦੇ ਨੇ। ਚਲੋ ਅੱਜ ਦਾ ਜਿਹੜਾ ਹੁਣ ਅਕਾਲੀ ਦਲ ਇਸ ਤਰ੍ਹਾਂ ਕਹਿਣਾ ਪੈਂਦਾ ਕਿ ਬਾਦਲਾਂ ਵੱਲੋਂ ਜਦੋਂ ਦਾ ਕਬਜ਼ਾ ਕੀਤਾ ਉਦੋਂ ਅਕਾਲੀ ਦਲ ਬਾਦਲ ਹੀ ਵੱਜਣ ਲੱਗ ਗਿਆ। ਪਰ ਅਕਾਲੀ ਸ਼ਬਦ ਇੱਕ ਸੁੱਚਾ ਤੇ ਸ਼ੁੱਧ ਸ਼ਬਦ ਆ, ਅਕਾਲ ਪੁਰਖ ਨੂੰ ਮੰਨਣ ਵਾਲਾ ਉਹ ਹਰ ਇੱਕ ਅਕਾਲੀ ਆ, ਪਰ ਜਿਹੜਾ ਬਾਦਲ ਨੂੰ ਮੰਨਣ ਵਾਲਾ ਉਹ ਅਕਾਲੀ ਨਹੀਂ ਹੋ ਸਕਦਾ। ਚਲੋ ਖੈਰ, ਅੱਗੇ ਤੁਹਾਨੂੰ ਦੱਸਦੇ ਹਾਂ ਕਿ ਉੱਨੀ ਸੌ ਛਿਆਸੀ ਦੇ ਵਿੱਚ ਸਰਜੀਤ ਸਿੰਘ ਬਰਨਾਲੇ ਦਾ ਮੁੰਡਾ ਗਗਨਦੀਪ ਤੇ ਮਲਕੀਤ ਕੀਤੂ ਬਰਨਾ ਬਰਨਾਲੇ ਵਾਲਾ ਜਿਹੜਾ ਅਕਾਲੀ ਦਲ ਦਾ ਜਿਹੜਾ ਐਮ ਐਲ ਏ ਰਿਹਾ, ਉਹ ਵੀ ਇਸ ਦੁਨੀਆ ਤੋਂ ਚਲਿਆ ਗਿਆ। ਤੇ ਬਾਈ ਜਨਵਰੀ ਉੱਨੀ ਸੌ ਛਿਆਸੀ ਨੂੰ ਇਹਨਾਂ ਨੇ ਕਰੀਬ ਦੋ ਢਾਈ ਸੌ ਬੰਦਾ ਗੁੰਡੇ ਆਪਦੇ ਲੈ ਕੇ ਉੱਥੇ ਪਹੁੰਚੇ ਦਰਬਾਰ ਸਾਹਿਬ ਦੇ ਵਿੱਚ। ਉੱਥੇ ਇਹਨਾਂ ਦੀ ਝੜਪ ਹੋਈ ਫੈਡਰੇਸ਼ਨ ਦੇ ਜਿਹੜੇ ਨੌਜਵਾਨ ਸੀ ਉਹਨਾਂ ਦੇ ਨਾਲ, ਦਮਦਮੀ ਟਕਸਾਲ ਦੇ ਜਿਹੜੇ ਨੌਜਵਾਨ ਸੀ ਉਹਨਾਂ ਦੇ ਨਾਲ ਝੜਪ ਹੋਣ ਤੋਂ ਪੂਰੀ ਇਹਨਾਂ ਨੇ ਗੁੰਡਾਗਰਦੀ ਕੀਤੀ, ਜਾਣੀ ਕਿ ਉੱਥੇ ਖੁੱਲ੍ਹ ਕੇ ਗੁੰਡਾਗਰਦੀ, ਨੰਗਾ ਨਾਚ ਇਹਨਾਂ ਨੇ ਨੱਚਿਆ ਦਰਬਾਰ ਸਾਹਿਬ ਦੇ ਵਿੱਚ ਜਾ ਕੇ। ਤੇ ਉੱਥੋਂ ਫਿਰ ਇਹਨਾਂ ਦੇ ਜਿਹੜਾ ਆਪਣੇ ਖਾੜਕੂਆਂ ਨਾਲ ਟਾਕਰਾ ਹੁੰਦਾ ਗਾ, ਉਹਨਾਂ ਨੇ ਇਹਨਾਂ ਦੀ ਐਸੀ ਗੱਦੜ ਕੁੱਟ ਕੀਤੀ। ਫਿਰ ਜਿਹੜਾ ਢਾਈ ਸੌ ਬੰਦਾ ਸੀ ਉਹ ਵੀ ਉੱਥੋਂ ਦੌੜ ਗਿਆ ਤੇ ਮਲਕੀਤ ਕੀਤੂ ਵਰਗੇ ਤੇ ਗਗਨਦੀਪ ਬਰਨਾਲੇ ਵਰਗੇ ਸਾਰੇ ਉੱਥੋਂ ਭੱਜ ਨਿਕਲੇ ਤੇ ਇਹਨਾਂ ਦੇ ਛਿੱਤਰ ਉਦੋਂ ਤੋਂ ਹੀ ਪੈਂਦੇ ਆ ਰਹੇ ਨੇ। ਪਰ ਸਿੱਖ ਕੌਮ ਨੂੰ ਇਹਨਾਂ ਨੇ ਦੁਬਿਧਾ ਦੇ ਵਿੱਚ ਪਾ ਕੇ ਰੱਖਿਆ ਸੀ ਕਿ ਬਾਦਲ ਹੀ ਆ ਸਾਡਾ ਜਿਹੜਾ ਕੁਛ ਹੈਗਾ ਗਾ। ਇੱਕ ਤੁਹਾਨੂੰ ਹੋਰ ਘਟਨਾ ਸੁਣਾ ਦਿੰਦੇ ਆ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਇੱਕ ਜਥੇਦਾਰ ਹੁੰਦਾ ਸੀ ਮਨਜੀਤ ਸਿੰਘ, ਉਹਨੇ ਜਦੋਂ ਬਾਦਲ ਨੂੰ ਕਿਹਾ ਕਿ ਬਾਦਲ ਸਾਹਿਬ, ਆਪਾਂ ਅਕਾਲੀ ਦਲ ਤਕੜਾ ਕਰ ਲਈਏ, ਹੁਣ ਦਿਨੋਂ ਦਿਨ ਕਮਜ਼ੋਰ ਹੁੰਦਾ ਜਾਂਦਾ, ਕਿ ਆਪਾਂ ਇੱਕ ਅਕਾਲੀ ਦਲ ਬਣਾ ਲਈਏ ਇਕੱਠਾ ਤੇ ਵੱਖੋ ਵੱਖ ਜਿਹੜੇ ਧੜੇ ਬਣੇ ਨੇ, ਤੇ ਇੰਨੀ ਕਹਿਣ ਦੀ ਦੇਰ ਸੀ ਕਿ ਪ੍ਰਕਾਸ਼ ਬਾਦਲ ਨੇ ਆਪਦੇ ਗੁੰਡਿਆਂ ਤੋਂ ਸੱਦ ਕੇ ਤਾਂ ਉਹਦੇ ਮਗਰ ਬੰਦੇ ਲਾ ਤੇ ਮਰਵਾਉਣ ਵਾਸਤੇ। ਫਿਰ ਉਸ ਜਥੇਦਾਰ ਦਾ ਹਾਲ ਗੁਰਦੇਵ ਸਿੰਘ ਕੌਂਕੇ ਦਾ ਤਾਂ ਜਿਹੜਾ ਕੀਤਾ ਸੀ, ਇਹ ਵੀ ਸਾਰੀ ਇਹਨਾਂ ਦੀ ਦੇਣ ਹੀ ਆ। ਤੇ ਉਸ ਜਥੇਦਾਰ ਨੇ ਵੀ ਕਹਿੰਦਾ ਕਿ ਬਾਥਰੂਮ ਦੇ ਵਿੱਚ ਲੁੱਕ ਕੇ ਆਪਦੀ ਜਾਨ ਬਚਾਈ। ਉੱਥੋਂ ਜਾ ਕੇ ਫਿਰ ਜਦੋਂ ਇਹਨਾਂ ਦੇ ਗੁੰਡਿਆਂ ਨੂੰ ਪਤਾ ਨਾ ਲੱਗਿਆ ਕਿ ਇੱਥੇ ਬਾਥਰੂਮ ਦੇ ਵਿੱਚ ਲੁਕਿਆ ਹੋਇਆ। ਦੇਖੋ, ਅਕਾਲ ਤਖਤ ਦਾ ਜਥੇਦਾਰ ਨੂੰ ਬਾਥਰੂਮ ਦੇ ਵਿੱਚ ਲੁੱਕ ਕੇ ਜਾਨ ਬਚਾਉਣੀ ਪਈ। ਇਹ ਸੀ ਬਾਦਲ ਦੇ ਕਾਰੇ। ਤੁਹਾਨੂੰ ਹੋਰ ਅੱਗੇ ਲੈ ਕੇ ਚੱਲਦੇ ਹਾਂ, ਹਜੇ ਇੱਥੇ ਹੀ ਬਸ ਨਹੀਂ ਕਿ ਬਾਦਲ ਨੇ ਹੋਰ ਕੀ ਕੀ ਜਿਹੜੀਆਂ ਗਦਾਰੀਆਂ ਕੀਤੀਆਂ ਪੰਥ ਦੇ ਨਾਂ ਤੇ, ਪੰਜਾਬ ਦੇ ਨਾਂ ਤੇ, ਜਿਹੜਾ ਇਹਨਾਂ ਨੇ ਪੰਜਾਬ ਨੂੰ ਲੁੱਟਿਆ। ਹੁਣ ਮੈਂ ਇੱਕ ਡੀਐਸਪੀ ਸੇਖੋਂ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦਾ ਜਿਹੜਾ ਕੁਛ ਬਾਦਲ ਤੇ ਕਾਂਗਰਸ ਸਰਕਾਰ ਨੇ ਕੀਤਾ, ਸ਼ਾਇਦ ਅਬਦਾਲੀ ਤੋਂ ਕਰਨ ਤੋਂ ਸ਼ਾਇਦ ਰਹਿ ਗਿਆ ਹੋਵੇ। ਇਹਨਾਂ ਨੇ ਰਲ ਕੇ ਦੋਵਾਂ ਨੇ, ਸਾਰੇ ਰਲੇ ਹੋਏ ਸੀ, ਜਿਹੜਾ ਸਾਰਾ ਵਰਤਾਂਤ ਵਾਪਰਿਆ ਹੁਣ ਤੱਕ ਦਾ, ਇਹ ਸਾਰੀ ਇਹਨਾਂ ਦੀ ਦੇਣ ਆ। ਹੁਣ ਜਿਹੜਾ ਸੁਖਬੀਰ ਬਾਦਲ ਆ, ਆਪਦੀ ਉਹ ਪੱਤ ਬਚਾਉਣ ਨੂੰ ਜਾਂ ਚੰਮ ਬਚਾਉਣ ਨੂੰ ਕਹਿ ਲਈਏ, ਆਪਦਾ ਚੰਮ ਬਚਾਉਣ ਨੂੰ ਤੁਰਿਆ ਫਿਰਦਾਗਾ। ਗੁਰਦੇਵ ਸਿੰਘ ਕੌਂਕੇ ਦੇ ਘਰੇ ਗਿਆ, ਉਹਦੇ ਪਰਿਵਾਰ ਨੂੰ ਸਰੋਪੇ ਵੀ ਦਿੱਤੇ। ਹੁਣ ਵਿਚਾਰਾ ਪਰਿਵਾਰ ਦੁਖੀ ਪਰਿਵਾਰ ਆ, ਹੁਣ ਕੀ ਕਰੇ ਜੇ ਸਰੋਪਿਆਂ ਤੋਂ ਮੋੜਦਾ? ਪਰ ਬੰਦਾ ਕਈ ਵਾਰੀ ਸੌ ਬੰਦਾ ਸੋਚਦਾਗਾ, ਚਲੋ ਸਰੋਪੇ ਇਹਨਾਂ ਤੋਂ ਪਵਾ ਤੇ, ਪਰ ਸਰੋਪੇ ਉਹਨਾਂ ਨੇ ਤਾਂ ਪਾ ਲਏ, ਪਰ ਜਿਹੜੇ ਸਰੋਪੇ ਦੇਣ ਗਏ ਸੀ, ਇਹਨਾਂ ਨੂੰ ਸ਼ਰਮ ਵਾਲੀ ਨਾਲ ਮਰ ਜਾਣਾ ਚਾਹੀਦਾ ਸੀ ਕਿ ਤੁਹਾਡੇ ਬਾਪ ਨੇ ਤਾਂ ਹੁਣ ਤੱਕ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਰਿਪੋਰਟ ਆ ਉਹ ਜਨਤਕ ਨਹੀਂ ਕੀਤੀ ਤੇ ਉਹ ਦੱਬੀ ਰੱਖੀ ਆ, ਤੇ ਤੁਸੀਂ ਕਿਹੜੇ ਮੂੰਹ ਨਾਲ ਹੁਣ ਸਰੋਪੇ ਪਾਉਣੇ ਹੋ? ਤੁਹਾਡੀ ਸਾਖ ਜਿਹੜੀ, ਤੁਹਾਡਾ ਅਕਾਲੀ ਦਲ, ਤੁਹਾਡਾ ਬਾਦਲ ਦਲ ਇਸ ਤਰ੍ਹਾਂ ਨਹੀਂ ਬਚ ਸਕਦਾ। ਜੇਕਰ ਤੁਸੀਂ ਆਪਦੇ ਟੁਕੜੇ ਕਰਕੇ ਵੀ ਨਾ ਉਸ ਤਰ੍ਹਾਂ ਜੇ ਜਿਵੇਂ ਭਾਈ ਗੁਰਦੇਵ ਸਿੰਘ ਕੌਂਕੇ ਦੇ ਕੀਤੇ ਸੀ ਬਾਦਲੋ, ਇਸ ਤਰ੍ਹਾਂ ਟੁਕੜੇ ਕਰਕੇ ਤੁਸੀਂ ਆਪਣੇ ਸਿੱਖਾਂ ਦੇ ਮੂਹਰੇ ਸਿੱਟ ਦਿਓ, ਸ਼ਾਇਦ ਤੁਹਾਡਾ ਫੇਰ ਕਿਤੇ ਨਾ ਕਿਤੇ ਜਿਹੜਾ ਕਹਿ ਦਈਏ ਆਪਾਂ ਸਿੱਖ ਕੌਮ ਤੁਹਾਨੂੰ ਮਾਫ ਕਰ ਸਕਦੀ ਆ, ਨਹੀਂ ਕਦੇ ਨਹੀਂ ਹੋ ਸਕਦਾ ਇਹ ਇਸ ਤਰ੍ਹਾਂ। ਤੁਸੀਂ ਪੰਜਾਬ ਨੂੰ ਬਰਬਾਦਾਂ ਦੀਆਂ ਲੀਹਾਂ ਤੇ ਲਿਆਉਣ ਵਾਲੇ ਤੁਸੀਂ ਹੋ, ਪਰ ਪੰਜਾਬ ਦੇ ਵਿੱਚ ਚਿੱਟਾ ਲਿਆਉਣ ਵਾਲੇ, ਪੰਜਾਬ ਦੇ ਵਿੱਚ ਜਿੰਨਾ ਨਸ਼ਾ ਆਇਆ, ਗੁੰਡਾਗਰਦੀ ਹੋਈ, ਨੰਗਾ ਨਾਚ ਹੋ ਰਿਹਾ, ਗੈਂਗਸਟਰ ਆਏ, ਤੇ ਜਿੰਨਾ ਆਤੰਕਵਾਦ ਤੁਸੀਂ ਫੈਲਾਇਆ ਸੀ, ਝੂਠੇ ਪੁਲਿਸ ਮੁਕਾਬਲੇ ਬਣਵਾਏ ਸੀ, ਇਹ ਤੁਹਾਡੀਆਂ ਸਾਰੀਆਂ ਇਹ ਦੇਣ ਆ।
ਹੁਣ ਇੱਕ ਜਿਹੜਾ ਅਕਾਲੀ ਦਲ ਨੂੰ ਆਪਾਂ ਕਹਿ ਦਈਏ ਜਾਂ ਬਾਦਲ ਦਲ ਨੂੰ ਇੱਕ ਸਿਉਂਖ ਚੁੰਬੜ ਗਈ। ਹੁਣ ਜਗੀਰ ਕੌਰ ਭਾਲਦੀ ਫਿਰਦੀ ਆ ਮੁੱਖ ਮੰਤਰੀ ਦੀ ਕੁਰਸੀ। ਉਹ ਕਹਿੰਦੀ ਆ ਜਿਹੜੀ ਜਿਸ ਨੇ ਆਪਦੀ ਕੁੜੀ ਮਾਰੀ ਸੀ, ਕੁੜੀ ਦੇ ਜਿਹੜਾ ਪੇਟੋਂ ਵਿੱਚ ਇੱਕ ਬੱਚਾ ਸੀ ਉਹ ਵੀ ਮਾਰ ਦਿੱਤਾ ਸੀ, ਤੇ ਉਹ ਹੁਣ ਭਾਲਦੀ ਫਿਰਦੀ ਆ ਮੁੱਖ ਮੰਤਰੀ ਦੀ ਕੁਰਸੀ। ਜੇ ਬਾਦਲ ਕੇ ਗਲੋਂ ਲਹਿ ਵੀ ਜਾਣ, ਮੰਨ ਲਓ, ਪਹਿਲੀ ਗੱਲ ਤਾਂ ਇਹ ਲਹਿੰਦੀ ਨਹੀਂ ਸਿੱਖ ਕੌਮ ਦੇ ਗਲੋਂ ਜਿੰਨਾ ਚਿਰ ਇਹਨਾਂ ਦਾ ਗੋਲ ਬਿਸਤਰਾ ਜਾਂ ਪੂਰੀ ਤਰ੍ਹਾਂ ਭੋਗ ਨਹੀਂ ਪੈਂਦਾ। ਫਿਰ ਹੋਰ ਨੇ ਚੀਮੇ ਵਰਗੇ, ਚੀਮਾ ਲਾ ਲਓ, ਚੰਦੂ ਮਾਜਰਾ ਲਾ ਲਓ, ਭੂੰਦੜ ਲਾ ਲਓ, ਵਲਟੋਹਾ ਲਾ ਲਓ ਤੇ ਹੋਰ ਨੇ ਪੰਜ ਸੱਤ, ਤੇ ਫਿਰ ਉੱਥੇ ਫੇਰ ਆ ਕੇ ਜਿਹੜਾ ਇਹ ਸਾਵਾ ਕੁਸਲ ਜਿਹੜਾ ਖੜ ਜਾਣਾਗਾ। ਪਰ ਸਾਨੂੰ ਇਹ ਸੋਚਣਾ ਪਵੇਗਾ, ਜੇਕਰ ਅਸੀਂ ਪੰਜਾਬ ਨੂੰ ਬਚਾਉਣਾ ਤੇ ਇੱਕ ਅਜਿਹਾ ਪਲੇਟਫਾਰਮ ਲੋਕਾਂ ਨੂੰ ਇਕੱਠੇ ਕਰਨਾ ਪਵੇਗਾ ਕਿ ਅੱਜ ਲੋਕਾਂ ਦੀ ਜਿਹੜੀ ਹਾਲਤ ਆ, ਸਾਡੇ ਕਿਸਾਨਾਂ ਦੀ ਹਾਲਤ ਲਾ ਲਓ, ਸਾਡੇ ਮਜ਼ਦੂਰ ਭਾਈਆਂ ਦੀ ਹਾਲਤ ਲਾ ਲਓ, ਕਿਸ ਤਰ੍ਹਾਂ ਨਿਘਾਰ ਵੱਲ ਚਲੀ ਗਈ। ਕਿਸਾਨ ਖੇਤ ਦਾ ਮਾਲਕ ਆ, ਅੱਜ ਉਹਦੀ ਮਾਲਕੀ ਦਾ ਮੁੱਲ ਉਹਨੂੰ ਨਹੀਂ ਪੈ ਰਿਹਾ ਤੇ ਉਹਦੇ ਸੌ ਦੇ ਰੁਪਈਏ ਪਿੱਛੋਂ ਪੰਜ ਰੁਪਈਏ ਜਿਹੜੇ ਉਹਨੂੰ ਮਿਲ ਰਹੇ ਨੇ ਮਾਲਕ ਨੂੰ, ਤੇ ਇੰਨੀ ਦੁਰਦਸ਼ਾ ਕੀਤੀ ਹੋਈ ਆ। ਤੇ ਜਿਹੜਾ ਮਜ਼ਦੂਰ ਆ ਤੇ ਉਹਦਾ ਹਾਲ ਤੁਸੀਂ ਵੇਖ ਲਓ, ਤੇ ਪਹਿਲਾਂ ਤੇ ਅੱਜ ਦਾ ਹਾਲ ਮਜ਼ਦੂਰਾਂ ਨਾਲ ਮਿਲਾ ਕੇ ਦੇਖ ਲਓ ਤੁਸੀਂ, ਕਿੰਨਾ ਇਹਨਾਂ ਨੇ ਗੰਧਲਾ ਤੇ ਇੱਕ ਆਪਾਂ ਕਹਿ ਦਈਏ ਕਿ ਉਹਨਾਂ ਨੂੰ ਉੱਥੇ ਖੜੇ ਕਰ ਦਿੱਤਾ। ਇੱਕ ਜੀਣ ਲਈ ਤਾਂ ਉਹ ਫਿਰਦੇ ਨੇ, ਪਰ ਜਿਹੜਾ ਹਾਲ ਮਾੜਾ ਗਾ, ਪਿੰਡਾਂ ਦੇ ਵਿੱਚ ਆ ਕੇ ਪਤਾ ਲੱਗਦਾ ਗਾ ਕਿ ਇਸ ਮਜ਼ਦੂਰ ਤੇ ਕਿਸਾਨਾਂ ਦਾ ਜਿਹੜਾ ਹਾਲ ਆ ਉਹ ਕੀ ਇਹਨਾਂ ਸਰਕਾਰਾਂ ਨੇ ਗੰਦੀਆਂ ਨੇ ਕੀਤਾ ਸੀ। ਤੇ ਉਧਰੋਂ ਦਮਗਜੇ ਮਾਰਿਆ ਮਜੀਠੀਆ ਭਗਵੰਤ ਮਾਨ ਨੂੰ, ਸਰੇਆਮ ਚੈਲੰਜ ਕਰ ਰਿਹਾ ਗਾ ਕਿ ਤੁਸੀਂ ਮੈਨੂੰ ਫੜ ਕੇ ਦਿਖਾਓ ਤੇ ਮੈਂ ਤੁਹਾਡੇ ਮੰਤਰੀ ਦੀ ਇੱਕ ਰਿਪੋਰਟ ਜਨਤਕ ਕਰ ਦੇਵਾਂਗਾ, ਜੇ ਤੁਸੀਂ ਮੈਨੂੰ ਫੜਿਆ ਤਾਂ। ਇੱਥੇ ਤਾਂ ਸ਼ਬਦ ਵਰਤਿਆ, ਜੇ ਮੈਨੂੰ ਫੜਿਆ। ਹੁਣ ਜਾਂ ਤਾਂ ਇਹਦੇ ਵਿੱਚ ਭਗਵੰਤ ਮਾਨ ਜਾਂ ਉਹਦਾ ਮੰਤਰੀ ਲਾ ਲਓ, ਉਹ ਬਚਾਉਣ ਨੂੰ ਫਿਰਦੇ ਮਜੀਠੀਏ ਨੂੰ ਕਿ ਉਹਦੀ ਕਰਤੂਤ ਨਾ ਕਦੇ ਅੱਗੇ ਆ ਜੇ। ਪਰ ਖੈਰ, ਤੇ ਵੀਡੀਓ ਲੰਬੀ ਹੋ ਰਹੀ ਆ ਤੇ ਕਰਤੂਤਾਂ ਦਾ ਜਿਹੜਾ ਚਿੱਠਾ ਗਾ ਉਹ ਬਹੁਤ ਲੰਬਾ ਮੇਰੇ ਕੋਲੇ, ਇਹਨਾਂ ਦਾ ਰੋਜ਼ ਜੱਗ ਜ਼ਾਹਰ ਕਰਦੇ ਰਵਾਂਗੇ। ਤੇ ਅੱਜ ਦਾ ਚੈਪਟਰ ਬਾਦਲ ਕਿਆਂ ਲਈ, ਬਾਦਲ ਦੀਆਂ ਕਰਤੂਤਾਂ ਲਈ, ਬਾਦਲ ਕੇ ਗੰਗੂਆਂ ਲਈ, ਬਾਦਲ ਕੇ ਜਿਹੜੀਆਂ ਪਾਪਾਂ ਪਾਪ ਕੀਤੇ ਨੇ, ਇਹਨਾਂ ਦਾ ਚੈਪਟਰ ਅੱਜ ਇੱਥੇ ਖਤਮ ਹੁੰਦਾ। ਨਵਾਂ ਚੈਪਟਰ ਲੈ ਕੇ ਕੱਲ ਨੂੰ ਤੁਹਾਡੀ ਕਚਹਿਰੀ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।